ਟੈਨੈਂਸੀ ਐਕਟ ਨੂੰ ਲੈ ਕੇ ਅੱਜ ਫੇਰ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਵੱਲੋਂ ਇੱਕ ਪ੍ਰੋਟੈਸਟ ਹੈ ਜਿਹੜਾ ਕੀਤਾ ਜਾ ਰਿਹਾ। 43 ਕੋਰਟ ਪਰਿਸਰ ਤੋਂ ਇਹ ਪ੍ਰੋਟੈਸਟ ਹੈ ਜਿਹੜਾ ਨਿਕਲਿਆ ਹੈ ਤੇ ਪਹਿਲਾਂ ਵੀ ਦੋ ਵਾਰ ਜਿਹੜੀ ਹੈ ਹੜਤਾਲ ਰੱਖੀ ਗਈ ਸੀ।
ਮੰਗ ਸਾਡੀ ਇੱਕੋ ਹੀ ਹੈ ਕਿ ਜਿਹੜਾ ਇਹ ਪ੍ਰਪੋਜ਼ਡ ਐਕਟ ਹੈਗਾ, ਇਹਨੂੰ ਰੋਲ ਬੈਕ ਕੀਤਾ ਜਾਵੇ, ਵਾਪਸ ਲਿੱਤਾ ਜਾਵੇ ਜਾਂ ਸਟੇ ਕੀਤਾ ਜਾਵੇ। ਅਸੀਂ ਆਪਣੀ ਮੰਗਾਂ ਇਦਾਂ ਹੀ ਹਾਈਲਾਈਟ ਕਰਦੇ ਰਵਾਂਗੇ। ਜੇ ਹਲੇ ਕੁਝ ਨਹੀਂ ਵੀ ਹੋਇਆ, ਫਿਰ ਅਸੀਂ ਸਾਰੀਆਂ ਜਿੰਨੀਆਂ ਟਰਾਈ ਸਿਟੀ ਦੀ ਬਾਰਸ ਨੇ, ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਫਿਰ ਆਪਾਂ ਸਟ੍ਰਾਈਕ ਸਾਰੇ ਤਿੰਨੇ ਸ਼ਹਿਰਾਂ ਦੀ ਸਟ੍ਰਾਈਕ ਕਰਵਾਵਾਂਗੇ। ਜੁਡੀਸ਼ੀਅਲ ਪਾਵਰਸ ਵਿਡਰਾ ਕਰਕੇ ਐਗਜ਼ੈਕਟਿਵ ਨੂੰ ਦੇਣਾ ਇਹ ਕੋਈ ਸਿਆਣੀ ਗੱਲ ਨਹੀਂ ਹੈਗੀ, ਕਿਉਂਕਿ ਜੁਡੀਸ਼ਰੀ ਵੱਖਰੀ, ਐਗਜ਼ੈਕਟਿਵ ਵੱਖਰੀ ਹੈ। ਇੱਕ ਬਿਊਰੋਕਰੈਟਸ ਕਿਵੇਂ ਜੁਡੀਸ਼ੀਅਲ ਮਾਈਂਡ ਅਪਲਾਈ ਕਰਨਗੇ? ਇਹਨੂੰ ਸਟੇਟ ਨੂੰ ਹੋਰ ਇੰਟੈਂਸੀਫਾਈ ਕਰਨ ਵਾਸਤੇ ਪ੍ਰੋਟੈਸਟ ਅਸੀਂ ਸੜਕਾਂ ਤੇ ਆਏ ਹਾਂ।
ਟੈਨੈਂਸੀ ਐਕਟ ਨੂੰ ਲੈ ਕੇ ਅੱਜ ਫੇਰ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਵੱਲੋਂ ਇੱਕ ਪ੍ਰੋਟੈਸਟ ਹੈ ਜਿਹੜਾ ਕੀਤਾ ਜਾ ਰਿਹਾ। ਤਸਵੀਰਾਂ ਦਿਖਾ ਦਿੰਦੇ ਹਾਂ ਤੁਹਾਨੂੰ। 43 ਕੋਰਟ ਪਰਿਸਰ ਤੋਂ ਇਹ ਪ੍ਰੋਟੈਸਟ ਹੈ ਜਿਹੜਾ ਨਿਕਲਿਆ ਹੈ ਤੇ ਪਹਿਲਾਂ ਵੀ ਦੋ ਵਾਰ ਜਿਹੜੀ ਹੈ ਹੜਤਾਲ ਰੱਖੀ ਗਈ ਸੀ ਤੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਪੈਦਲ ਮਾਰਚ ਕੀਤਾ ਜਾ ਰਿਹਾ ਹੈ। ਪੁੱਛ ਲੈਂਦੇ ਆ ਕਿ ਆਖਿਰਕਾਰ ਕਿਉਂ ਇੰਨੀ ਦਿੱਕਤਾਂ ਆਈਆਂ ਨੇ। ਗੱਲ ਕਰ ਲੈਂਦੇ ਆ, ਸਾਡੇ ਨਾਲ ਵਕੀਲ ਹੈਗੇ ਨੇ, ਉਹਨਾਂ ਨਾਲ ਜਾਣਦੇ ਆ। ਸਰ, ਕਿਸ ਤਰ੍ਹਾਂ ਦੁਬਾਰਾ ਹੁਣ ਜਿਹੜਾ ਇਹ ਚੱਲਦੇ ਹੋਏ ਪ੍ਰੋਟੈਸਟ ਤੁਸੀਂ ਕੱਢ ਰਹੇ ਹੋ? ਇਸ ਤੋਂ ਪਹਿਲਾਂ ਕੋਰਟ ਪਰਿਸਰ ਦੇ ਅੰਦਰ ਹੀ ਧਰਨਾ ਦਿੱਤਾ ਗਿਆ ਸੀ।
ਮੈਡਮ, ਧਰਨਾ ਅੰਦਰ ਵੀ ਚੱਲਦਾ ਪਿਆ, ਵਰਕ ਸਸਪੈਂਡ ਅੱਜ ਵੀ ਹੈਗਾ। ਇਹਨੂੰ ਸਟੇਟ ਨੂੰ ਹੋਰ ਇੰਟੈਂਸੀਫਾਈ ਕਰਨ ਵਾਸਤੇ ਪ੍ਰੋਟੈਸਟ ਅਸੀਂ ਸੜਕਾਂ ਤੇ ਆਏ ਹਾਂ ਜੀ। ਮੈਮ, ਪ੍ਰੋਟੈਸਟ ਉਦਾਂ ਹੀ ਚੱਲ ਰਿਹਾ ਮੈਡਮ।
ਤੇ ਕੀ ਕੁਝ ਮੰਗਾਂ ਰਹਿਣ ਵਾਲੀਆਂ ਨੇ, ਕਿਉਂਕਿ ਲਗਾਤਾਰ ਤੁਹਾਡੇ ਵੱਲੋਂ ਰਿਪਰੈਜ਼ੈਂਟੇਸ਼ਨ ਹੈ ਜਿਹੜੀ ਉਹ ਵੀ ਦਿੱਤੀ ਗਈ ਹੈ, ਕੀ ਬਣਿਆ?
ਮੈਡਮ, ਰਿਪਰੈਜ਼ੈਂਟੇਸ਼ਨ ਦਿੱਤੀ ਗਈ ਹੈ ਐਡਮਿਨਿਸਟ੍ਰੇਟਰ ਸਾਹਿਬ ਨੂੰ, ਐਡਵਾਈਜ਼ਰ ਸਾਹਿਬ ਨੂੰ, ਡਿਪਟੀ ਕਮਿਸ਼ਨਰ ਸਾਹਿਬ ਨੂੰ ਦਿੱਤੀ ਗਈ ਹੈ, ਚੀਫ ਜਸਟਿਸ ਨੂੰ, ਪਰ ਹੁਣ ਤੱਕ ਕੋਈ ਵੀ ਹਾਲੇ ਤੱਕ ਕਾਰਵਾਈ ਨਹੀਂ ਹੋਈ ਤੇ ਨਾ ਸਾਡੇ ਤੱਕ ਕਿਸੇ ਨੇ ਅਪਰੋਚ ਕੀਤਾ, ਕਿਸੇ ਅਥਾਰਟੀ ਨੇ। ਤੇ ਮੰਗ ਸਾਡੀ ਇੱਕੋ ਹੀ ਹੈ ਕਿ ਜਿਹੜਾ ਇਹ ਪ੍ਰਪੋਜ਼ਡ ਐਕਟ ਹੈਗਾ, ਇਹਨੂੰ ਰੋਲ ਬੈਕ ਕੀਤਾ ਜਾਵੇ, ਵਾਪਸ ਲਿੱਤਾ ਜਾਵੇ ਜਾਂ ਸਟੇ ਕੀਤਾ ਜਾਵੇ। ਇੱਕੋ ਹੀ ਮੰਗ ਹੈ
ਤੇ ਅੱਜ ਜਿਵੇਂ ਦੇਖ ਰਹੇ ਹਾਂ ਕਿ ਤੁਸੀਂ ਪੈਦਲ ਮਾਰਚ ਵੀ ਜਿਹੜਾ ਰੋਸ ਵਜੋਂ ਕੱਢ ਰਹੇ ਹੋ, ਇਹ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਤੱਕ ਜਾਏਗਾ?
ਮੈਡਮ। ਇਹ ਸਾਡੇ ਕੋਰਟ ਕੰਪਲੈਕਸ ਤੋਂ ਸ਼ੁਰੂ ਹੋ ਕੇ ਜੁਡੀਸ਼ੀਅਲ ਅਕੈਡਮੀ, ਜੁਡੀਸ਼ੀਅਲ ਅਕੈਡਮੀ ਤੋਂ ਅਸੀਂ ਸੈਕਟਰ 52 ਦਾ ਰਾਊਂਡ ਅਬਾਊਟ ਤੋਂ ਅੱਗੇ ਬੱਸ ਸਟੈਂਡ ਵੱਲ ਅਪਰੋਚ ਕਰਾਂਗੇ, ਉੱਥੋਂ ਦੁਬਾਰਾ ਅਸੀਂ ਕੋਰਟ 'ਚ ਆਵਾਂਗੇ। ਤੇ ਹਾਂਜੀ, ਅਸੀਂ ਆਪਣੀ ਮੰਗਾਂ ਇਦਾਂ ਹੀ ਹਾਈਲਾਈਟ ਕਰਦੇ ਰਵਾਂਗੇ। ਜੇ ਹਲੇ ਕੁਝ ਨਹੀਂ ਵੀ ਹੋਇਆ, ਫਿਰ ਅਸੀਂ ਸਾਰੀਆਂ ਜਿੰਨੀਆਂ ਟਰਾਈ ਸਿਟੀ ਦੀ ਬਾਰਸ ਨੇ, ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਫਿਰ ਆਪਾਂ ਸਟ੍ਰਾਈਕ ਸਾਰੇ ਤਿੰਨੇ ਸ਼ਹਿਰਾਂ ਦੀ ਸਟ੍ਰਾਈਕ ਕਰਵਾਵਾਂਗੇ।
ਤੇ ਜਿਸ ਤਰ੍ਹਾਂ ਦੇਖਿਆ ਗਿਆ ਕਿ ਲਗਾਤਾਰ ਵਕੀਲ ਨੇ ਜਿਹੜੇ ਇਸ ਮੰਗ ਨੂੰ ਚੁੱਕ ਰਹੇ ਨੇ, ਇਸ ਦੇ ਨਾਲ ਬਿਊਰੋਕਰੇਟਸ ਦੇ ਉੱਤੇ ਤਾਂ ਵਾਧੂ ਭਾਰ ਹੀ ਆਣਾ ਹੈ, ਤੇ ਤੁਹਾਨੂੰ ਕਿਉਂ ਲੱਗਦਾ ਹੈ ਕਿ ਬਿਊਰੋਕਰੇਟਸ ਤੇ ਭਾਰ ਪਾਇਆ ਜਾ ਰਿਹਾ ਹੈ?
It is very much clear ਕਿ ਬਿਊਰੋਕਰੈਟਸ ਦੇ ਉੱਤੇ ਪਹਿਲਾਂ ਹੀ ਓਵਰਬਰਡਨ ਨੇ, ਇੰਨੇ ਡਿਪਾਰਟਮੈਂਟਸ ਹੈਂਡਲ ਕਰਦੇ ਨੇ, ਐਡੀਸ਼ਨਲ ਚਾਰजेस ਦਿੱਤੇ ਹੋਏ ਨੇ। ਸਭ ਤੋਂ ਵੱਡੀ ਸੀਰੀਅਸ ਗੱਲ ਇਹ ਹੈ ਮੈਡਮ, ਜੁਡੀਸ਼ੀਅਲ ਪਾਵਰਸ ਵਿਡਰਾ ਕਰਕੇ ਐਗਜ਼ੈਕਟਿਵ ਨੂੰ ਦੇਣਾ ਇਹ ਕੋਈ ਸਿਆਣੀ ਗੱਲ ਨਹੀਂ ਹੈਗੀ, ਕਿਉਂਕਿ ਜੁਡੀਸ਼ਰੀ ਵੱਖਰੀ, ਐਗਜ਼ੈਕਟਿਵ ਵੱਖਰੀ ਹੈ। ਇੱਕ ਬਿਊਰੋਕਰੈਟਸ ਕਿਵੇਂ ਜੁਡੀਸ਼ੀਅਲ ਮਾਈਂਡ ਅਪਲਾਈ ਕਰਨਗੇ? ਇੱਕ ਬੜੀ ਸੀਰੀਅਸ ਗੱਲ ਹੈ ਇਹ, ਕਿਉਂਕਿ ਆਮ ਪਬਲਿਕ ਨੂੰ ਇਹ ਟੈਕਨੀਕਲ ਗੱਲਾਂ ਨਹੀਂ ਪਤਾ।
ਇਸ ਕਰਕੇ ਮੈਡਮ, ਸਾਡਾ ਫਰਜ਼ ਬਣਦਾ ਹੈ, ਕੋਈ ਗਲਤ ਕੰਮ ਹੁੰਦਾ ਹੈ, ਭਾਵੇਂ ਪਬਲਿਕ ਨਾਲ ਹੋਵੇ, ਭਾਵੇਂ ਸਾਡੇ ਵਕੀਲਾਂ ਨਾਲ, ਅਸੀਂ ਆਵਾਜ਼ ਚੱਕਾਂਗੇ ਤੇ ਚੱਕਦੇ ਰਵਾਂਗੇ ਅੱਗੇ ਵੀ।
ਤੇ ਇਹ ਪ੍ਰੋਟੈਸਟ ਇਸੇ ਤਰ੍ਹਾਂ ਜਾਰੀ ਰਹੇਗਾ ਜਿੰਨਾ ਚਿਰ ਇਸ ਐਕਟ ਤੇ ਦੁਬਾਰਾ ਨਹੀਂ ਵਿਚਾਰਿਆ ਜਾਂਦਾ?
ਜੀ, ਬਿਲਕੁਲ ਬਿਲਕੁਲ, ਪ੍ਰੋਟੈਸਟ ਇਦਾਂ ਹੀ ਜਾਰੀ ਰਹੂਗਾ। ਤੇ ਜਿਵੇਂ ਮੈਂ ਦੱਸਿਆ, ਅਸੀਂ ਟਰਾਈ ਸਿਟੀ ਜਿਹੜੀਆਂ ਬਾਰਸ ਨੇ, ਉਹਨਾਂ ਨਾਲ ਸਾਡੀ ਗੱਲ ਚੱਲਦੀ ਪਈ ਹੈ ਤੇ ਕੱਲ ਤੇ ਪਰਸੋਂ ਅਸੀਂ ਸਾਰੇ ਹਾਈ ਕੋਰਟ ਵੀ ਗੱਲ ਚੱਲਦੀ ਹੈ, ਬਾਰ ਕੌਂਸਲ ਵੀ, ਅਸੀਂ ਸਟ੍ਰਾਈਕ ਦੀ ਕਾਲ ਦਵਾਂਗੇ ਤੇ ਕੰਪਲੀਟ ਪ੍ਰੋਟੈਸਟ ਕਰਾਂਗੇ। ਫਿਰ ਵਰਕ ਸਸਪੈਂਡ ਸਾਰੀਆਂ ਬਾਰਾਂ ਕਰਨਗੀਆਂ।
ਤਾਂ ਸੁਣਿਆ ਤੁਸੀਂ, ਟੈਨੈਂਸੀ ਐਕਟ ਦੇ ਖਿਲਾਫ ਜਿਹੜੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਵਕੀਲ ਨੇ, ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਰਿਪਰੈਜ਼ੈਂਟੇਸ਼ਨ ਹੈ ਉਹ ਵੀ ਦੇ ਦਿੱਤੀ ਗਈ ਹੈ, ਪਰ ਫਿਲਹਾਲ ਇਸ ਤੇ ਕੋਈ ਕਾਰਵਾਈ ਨਹੀਂ ਹੋਈ ਹੈ, ਜਿਸ ਕਰਕੇ ਜਿਹੜੇ ਵਕੀਲ ਨੇ ਉਹ ਇਸ ਤਰ੍ਹਾਂ ਪੈਦਲ ਮਾਰਚ ਕਰਨ ਨੂੰ ਮਜਬੂਰ ਹੋਏ ਨੇ। ਤੇ ਦੂਜੇ ਪਾਸੇ ਕਿਹਾ ਜਾ ਰਿਹਾ ਹੈ ਕਿ ਪ੍ਰੋਟੈਸਟ ਤੇ ਅਗਰ ਕੋਈ ਕਾਲ ਨਹੀਂ ਲਈ ਜਾਂਦੀ ਤਾਂ ਇਸ ਨੂੰ ਵੱਡਾ ਕੀਤਾ ਜਾਏਗਾ ਤੇ ਹੋਰ ਵੀ ਜਿਹੜੀ ਐਸੋਸੀਏਸ਼ਨਸ ਨੇ, ਜਿਹੜੀ ਕਿ ਵਕੀਲਾਂ ਦੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਵਿੱਚ ਲਿਆਂਦਾ ਜਾਏਗਾ ਤੇ ਮਿਲ ਕੇ ਜਿਹੜੀ ਦੇਸ਼ ਵਿਆਪੀ ਹੈ ਉਹ ਕਾਲ ਇਸ ਬਾਰੇ ਲੈਂਦੀ ਜਾਏਗੀ। ਵੀਡੀਓ ਜਰਨਲਿਸਟ ਰਜਤ ਦੇ ਨਾਲ ਲਿਵਿੰਗ india ਦੇ ਲਈ ਚੰਡੀਗੜ੍ਹ ਤੋਂ ਹਰਸਿਮਰਤ।